ਕਈ ਲੋਕ ਪਸੰਦ ਦਾ ਖਾਣਾ ਨਾ ਬਣਨ ਤੇ ਖਾਣਾ ਥਾਲੀ ਵਿੱਚ ਹੀ ਛੱਡ ਜਾਂਦੇ ਨੇ ਤੇ ਅਕਸਰ ਤੁਸੀਂ ਕਿਸੇ ਢਾਬੇ ਜਾਂ ਰੈਸਟੋਰੈਂਟ 'ਚ ਦੇਖਿਆ ਹੋਵੇਗਾ ਕਿ ਲੋਕ ਖਾਣ ਪੀਣ ਦੀ ਬਹੁਤ ਬਰਬਾਦੀ ਕਰਦੇ ਨੇ, ਪਰ ਇੱਕ ਰੋਟੀ ਦਾ ਕੀ ਮੁੱਲ ਹੈ, ਇਹ ਗੱਲ ਉਸ ਸ਼ਖਸ ਤੋਂ ਪੁੱਛੋ ਜੋ ਖਾਲੀ ਪੇਟ ਸੋ ਜਾਂਦਾ ਹੈ। ਜਿਸ ਕੋਲ ਖਾਣ ਲਈ ਕੁਝ ਨਹੀਂ ਹੈ, ਉਹ ਆਪਣੀ ਪਸੰਦ ਦਾ ਭੋਜਨ ਛੱਡ ਦਿੰਦਾ ਹੈ। ਅਜਿਹਾ ਹੀ ਇੱਕ ਮਾਮਲਾ Punjab ਤੋਂ ਸਾਹਮਣੇ ਆਇਆ, ਜਿੱਥੇ ਇੱਕ ਬੱਚੇ ਦੇ ਘਰ 'ਚ ਖਾਣ ਲਈ ਕੁਝ ਨਹੀਂ ਸੀ, ਇਸ ਲਈ ਉਹ ਬਿਨਾਂ ਕੁਝ ਖਾਧੇ ਸਕੂਲ ਚਲਾ ਗਿਆ ਸੀ। ਦਰਅਸਲ ਇਹ ਮਾਮਲਾ Punjab ਦੇ ਫਿਰੋਜ਼ਪੁਰ ਤੋਂ ਸਾਹਮਣੇ ਆਇਆ, ਜਿੱਥੇ ਇੱਕ ਪਿੰਡ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਨਰਸਰੀ ਵਿੱਚ ਪੜ੍ਹਦੇ ਇੱਕ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ viral ਹੋਈ ਹੈ। ਇਸ ਵੀਡੀਓ ਵਿੱਚ ਜਦੋਂ ਅਧਿਆਪਕ ਬੱਚੇ ਨੂੰ ਉਸ ਦੇ ਹੋਮਵਰਕ ਬਾਰੇ ਪੁੱਛਦਾ ਹੈ ਤਾਂ ਉਹ ਦੱਸਦਾ ਹੈ ਕਿ ਘਰ ਵਿੱਚ ਖਾਣ ਲਈ ਕੁਝ ਨਹੀਂ ਸੀ, ਭੁੱਖ ਕਾਰਨ ਪੜ੍ਹਾਈ ਨਹੀਂ ਕਰ ਸਕਿਆ। ਬੱਚੇ ਨੇ ਦੱਸਿਆ ਕਿ ਉਹ ਰਾਤ ਨੂੰ ਭੁੱਖਾ ਹੀ ਸੋ ਗਿਆ ਸੀ ਤੇ ਸਵੇਰੇ ਬਿਨਾਂ ਕੁਝ ਖਾਧੇ ਹੀ ਸਕੂਲ ਆਇਆ ਸੀ। ਤੇ ਬੱਚੇ ਦੇ ਘਰ ਪੁੱਜੇ ਸਮਾਜ ਸੇਵੀ ਤੇ ਦੱਸਦੇ ਕਿ ਬੱਚੇ ਦੀ ਗੱਲ ਸੁਣ ਕੇ ਅਧਿਆਪਕ ਭਾਵੁਕ ਹੋ ਜਾਂਦਾ ਹੈ ਕਿ ਉਹ ਬੱਚੇ ਕੋਲੋਂ ਸਾਰੀ ਗੱਲ ਪੁੱਛਦਾ ਹੈ। ਇਸ ਤੋਂ ਬਾਅਦ ਅਧਿਆਪਕ ਬੱਚੇ ਨੂੰ ਖਾਣਾ ਖਵਾਉਂਦਾ ਹੈ। ਇਸ ਘਟਨਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਆਉਂਦੇ ਹੀ viral ਹੋ ਗਿਆ। ਕਈ ਸਮਾਜ ਸੇਵੀ ਮਦਦ ਲਈ ਬੱਚੇ ਦੇ ਘਰ ਪਹੁੰਚੇ ਤੇ ਬੱਚੇ ਦੇ ਮਾਪਿਆਂ ਨੂੰ ਮਦਦ ਦੀ ਪੇਸ਼ਕਸ਼ ਕਰ ਰਹੇ ਨੇ। ਕਈ ਸਮਾਜ ਸੇਵੀਆਂ ਨੇ ਬੱਚੇ ਦੇ ਮਾਪਿਆਂ ਨਾਲ ਗੱਲ ਕੀਤੀ। ਬੱਚੇ ਦੀ ਮਾਂ ਨੇ ਦੱਸਿਆ ਕਿ ਬੱਚੇ ਦਾ ਪਿਤਾ ਮਜ਼ਦੂਰੀ ਦਾ ਕੰਮ ਕਰਦਾ ਹੈ, ਰੋਜ਼ ਕਮਾਉਂਦਾ ਹੈ ਤੇ ਹਰ ਰੋਜ਼ ਆਟਾ ਖਰੀਦ ਕੇ ਲਿਆਉਂਦਾ ਹੈ ਤੇ ਫਿਰ ਘਰ ਦਾ ਖਾਣਾ ਬਣਦਾ ਹੈ। ਉਸਨੇ ਦੱਸਿਆ ਕਿ ਖੇਤ ਵਿੱਚ ਛਿੜਕਾਅ ਕਰਦੇ ਸਮੇਂ ਦਵਾਈ ਬੱਚੇ ਦੇ ਪਿਤਾ ਦੀਆਂ ਅੱਖਾਂ ਵਿੱਚ ਚਲੀ ਗਈ ਸੀ, ਜਿਸ ਕਾਰਨ ਉਸਨੂੰ ਘਰ ਪਰਤਣ ਵਿੱਚ ਦੇਰੀ ਹੋ ਗਈ ਸੀ ਤੇ ਸਾਰੀਆਂ ਦੁਕਾਨਾਂ ਬੰਦ ਹੋ ਗਈਆਂ ਸਨ। ਅਜਿਹੇ 'ਚ ਜੇਕਰ ਘਰ 'ਚ ਆਟਾ ਨਹੀਂ ਆਇਆ ਤੇ ਖਾਣਾ ਵੀ ਨਹੀਂ ਬਣ ਸਕਿਆ ਸੀ। ਨਾਲ ਹੀ ਮਾਂ ਨੇ ਇਹ ਵੀ ਦੱਸਿਆ ਕਿ ਕਈ ਵਾਰ ਅਜਿਹਾ ਹੁੰਦਾ ਹੈ ਕਿ ਕੰਮ ਨਹੀਂ ਮਿਲਦਾ, ਉਦੋਂ ਵੀ ਉਹਨਾਂ ਤੇ ਉਹਨਾਂ ਦੇ ਬੱਚਿਆਂ ਨੂੰ ਖਾਲੀ ਪੇਟ ਹੀ ਸੌਣਾ ਪੈਂਦਾ ਹੈ। Viral ਵੀਡੀਓ ਵਾਲੇ ਦਿਨ ਉਹਨਾਂ ਨੇ ਆਪਣੇ ਗੁਆਂਢੀਆਂ ਤੋਂ ਵੀ ਆਟਾ ਮੰਗਿਆ ਪਰ ਨਹੀਂ ਮਿਲਿਆ। ਬੱਚੇ ਦੇ ਅਧਿਆਪਕ ਲਖਵਿੰਦਰ ਸਿੰਘ ਨੇ ਦੱਸਿਆ ਕਿ ਉਹ ਸਵੇਰੇ ਬੱਚਿਆਂ ਦਾ ਹੋਮਵਰਕ ਚੈੱਕ ਕਰ ਰਹੇ ਸਨ ਤਾਂ ਬੱਚੇ ਨੇ ਇਹ ਸਭ ਕੁਝ ਉਹਨਾਂ ਨੂੰ ਦੱਸਿਆ। ਵੀਡੀਓ ਰਿਕਾਰਡ ਕਰਨ ਦਾ ਮਕਸਦ ਇਹ ਸੀ ਕਿ ਕੋਈ ਵੀਡੀਓ ਦੇਖ ਕੇ ਬੱਚੇ ਦੀ ਮਦਦ ਕਰ ਸਕੇ ਤੇ ਹੁਣ ਉਸ ਬੱਚੇ ਦੇ ਘਰ ਕਾਫੀ ਲੋਕ ਪਹੁੰਚੇ ਨੇ ਤੇ ਕਾਫੀਆਂ ਨੇ ਉਸ ਦੀ ਜਿਹੜੀ ਕਿ ਮਦਦ ਵੀ ਕੀਤੀ ਹੈ ਤੇ ਉਸਦੇ ਨਾਲ ਹੀ ਸਾਬਕਾ ਐਮਐਲਏ ਰਵਿੰਦਰ ਆਵਲਾ ਨੇ ਵੀ ਉਹਨਾਂ ਦੀ ਸਹਾਇਤਾ ਕੀਤੀ। ਤੇ ਇਸ viral ਹੋਈ ਵੀਡੀਓ ਰਾਹੀਂ ਲੋਕਾਂ ਨੂੰ ਸਬਕ ਮਿਲਣਾ ਚਾਹੀਦਾ ਹੈ ਕਿ ਜਿਹੜੇ ਲੋਕ ਖਾਣਾ ਬਰਬਾਦ ਕਰਦੇ ਨੇ, ਉਹ ਬਿਲਕੁਲ ਵੀ ਬਰਬਾਦ ਨਾ ਕਰਨ, ਕਿਉਂਕਿ ਉਹਨਾਂ ਲੋਕਾਂ ਤੋਂ ਜਾ ਕੇ ਪੁੱਛੋ ਜਿਨ੍ਹਾਂ ਨੂੰ ਦੋ ਵਕਤ ਦੀ ਰੋਟੀ ਵੀ ਜਿਹੜੀ ਕਿ ਨਸੀਬ ਨਹੀਂ ਹੋ ਪਾਉਂਦੀ। ਹੋਰ ਅਪਡੇਟ ਲਈ ਦੇਖਦੇ ਰਹੋ JBD TV.